ਇਹ ਕਾਫੀ ਗੰਦੀ ਹੋਈ ਐ ਫਿਲਹਾਲ, ਥੋੜ੍ਹਾ ਸਾ ਪਾਣੀ ਮਾਰ ਕੇ ਕੱਪੜਾ ਮਾਰ ਦਿੰਦੇ ਆਂ ਤੇ ਬਾਕੀ ਚੱਲ ਧੋ ਲਾਂਗੇ ਕਿਸੇ ਦਿਨ ਫੇਰ ਇਹਨੂੰ। ਇੱਧਰ ਸਾਈਡ ਲੱਭਦਾ ਨਹੀਂ ਨਾ, ਬਹੁਤਾ ਗੰਦਾ ਜਿਹਾ ਹੋਇਆ ਸ਼ੀਸ਼ਾ। ਆਹ ਵੀ ਕੱਪੜੇ ਮੰਗਾਏ ਸੀ ਆਨਲਾਈਨ, ਕਾਫੀ ਖਰਾਬ ਹੋ ਗਏ ਨੇ। ਅੱਜ ਸ਼ਾਮ ਨੂੰ ਇਹਨੂੰ ਗੱਡੀ ਨੂੰ ਸਾਫ ਸੁਥਰੀ ਚੀਜ਼ ਚੰਗੀ ਲੱਗਦੀ ਐ। ਰਹਿਣ ਦੇ, ਰੁਮਾਲ ਗੰਦੇ ਕਰਨ ਵਾਸਤੇ ਈ ਆ। ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਆਪਾਂ ਚੱਲ ਪਏ ਆਂ ਘਰੋਂ। ਅਸੀਂ ਜਾ ਰਹੇ ਆਂ ਮੈਡੀਸਨ ਲੈਣ ਵਾਸਤੇ ਕਾਹਨੂੰਵਾਨ। ਮੰਮੀ ਦੀ ਮੈਡੀਸਨ ਲੈਣ ਵਾਸਤੇ ਜਾਣ ਡਏ। ਇੱਥੇ ਗੰਢ ਰੱਖੀ ਸੀ ਕੱਲ੍ਹ ਪਰਸੋਂ ਦੀ, ਮੈਂ ਕਿਹਾ ਇਹ ਛੱਡ ਦਈਏ ਇੱਥੇ ਚੱਕੀ ਤੇ, ਆਉਂਦੇ ਹੋਏ ਲੈ ਜਾਵਾਂਗੇ ਵਾਪਸ। ਨੂੰ ਜਾ ਰਹੇ ਸੀ ਆਪਾਂ, ਕਾਹਨੂੰਵਾਨ ਨੂੰ ਜਾ ਰਹੇ ਸੀ। ਉਹ ਤੇਲ ਪਵਾ ਲਈਏ ਗੱਡੀ 'ਚ। ਬਿਲਕੁਲ ਬਿਲਕੁਲ, ਹਵਾ ਚੈੱਕ ਕਰਾ ਲਈ ਆਪਾਂ ਇੱਥੋਂ ਕਾਹਨੂੰਵਾਨ ਰੋਡ ਤੋਂ। ਬਸ ਥੋੜ੍ਹਾ ਪੈਂਡਾ ਰਹਿ ਗਿਆ ਬਸ। 12 ਵੱਜ ਚੁੱਕੇ ਆ, 12:20 ਹੋ ਗਿਆ ਟਾਈਮ। ਵੀਰ ਡਿਆ ਹਵਾ ਭਰਨ। ਆਹ ਬੋਰਡ ਲੱਗਾ ਚੱਕ ਸ਼ਰੀਫ ਦਾ, ਚੱਕ ਸ਼ਰੀਫ। ਉਹ ਦੁਕਾਨ ਆ ਡਾਕਟਰ ਸਾਹਿਬ ਦੀ, ਉਹ। ਇੱਥੋਂ ਦਵਾਈ ਚੱਲਦੀ ਐ ਮੰਮੀ ਦੀ, ਕਿਉਂਕਿ ਇੱਥੇ ਮੰਮੀ ਦੀ ਡਿਸਕ 'ਚ ਪ੍ਰੋਬਲਮ ਆ, ਥੋੜ੍ਹੀ ਬੈਕ ਤੇ ਪ੍ਰੋਬਲਮ ਆ, ਤਾਂ ਕਰਕੇ ਦਵਾਈ ਇਹਨਾਂ ਦੀ ਚੱਲਦੀ। ਕਾਫੀ ਟਾਈਮ ਤੋਂ ਖਾ ਰਹੇ ਨੇ, ਇੱਥੇ ਫਰਕ ਵਾ। ਤੇ ਕਿਸੇ ਵੀਰ ਨੂੰ ਡਿਸਕ ਦੀ ਪ੍ਰੋਬਲਮ, ਸਰਵਾਈਕਲ ਵਗੈਰਾ ਹੈਗਾ ਵਾ, ਤੇ ਇੱਥੇ ਚੱਕ ਸ਼ਰੀਫ ਜ਼ਰੂਰ ਆਵੇ। ਤੇ ਆਹ ਬੋਰਡ ਬਾਰਡ ਤੇ ਵੈਸੇ ਵੀਰ ਨੇ ਲਾਇਆ ਨਹੀਂ ਕੋਈ ਵੈਸੇ। ਚੱਕ ਰੇ, ਮੈਂ ਵੀ ਚੱਲਿਆ ਫਿਰ। ਲਓ ਜੀ, ਮੈਡੀਸਨ ਵਗੈਰਾ ਲੈ ਲਈ ਆ ਤੇ ਹੁਣ ਜਾ ਰਹੇ ਆਂ ਘਰ ਨੂੰ ਵਾਪਸ। ਇੱਧਰ ਗਰਮੀ ਲੱਗਣ ਡਈ, ਪੱਖਾ ਬੰਦ ਹੋ ਗਿਆ ਗੱਡੀ ਦਾ।
ਏਸੀ ਬੰਦ ਕਰਤਾ।
ਤੇ ਫਿਰ ਮਿਲਦੇ ਆਂ ਜਾਂ ਹੁਣ ਸਿੱਧਾ ਆਪਾਂ ਜਾ ਰਹੇ ਆਂ ਪਲਾਟ 'ਚ, ਉੱਥੇ ਘਰੇ ਜਾਵਾਂਗੇ ਸਿੱਧਾ ਆਪਣੇ ਉੱਥੇ ਨਵੇਂ ਘਰ। ਮੰਮੀ ਨੂੰ ਨਾਲ ਲੈ ਜਾਂਦੇ ਆਂ, ਕਿਉਂਕਿ ਮੰਮੀ ਨੇ ਘਰੇ ਕੀ ਕਰਨਾ ਸੀ, ਫਿਰ ਸ਼ਾਮ ਨੂੰ ਚੱਲ ਜਾਵਾਂਗੇ ਸਿੱਧਾ ਘਰੇ ਅਸੀਂ। ਤੇ ਬਾਕੀ ਥੋੜ੍ਹਾ ਬਹੁਤ ਕੰਮ ਉੱਥੇ ਅਜੇ ਰਹਿੰਦਾ ਵਾ, ਥੋੜ੍ਹਾ ਬਹੁਤ ਕੀ ਕਾਫੀ ਰਹਿੰਦਾ ਕੰਮ, ਤੁਹਾਨੂੰ ਪਤਾ ਈ ਆ। ਥੋੜ੍ਹਾ ਥੋੜ੍ਹਾ ਕੰਮ ਤੇ ਹੁਣ ਆਪ ਈ ਕਰਨਾ ਪੈਣਾ ਵਾ। ਤੇ ਬਾਕੀ ਜਿੰਨੇ ਮਾੜਾ ਚੰਗਾ ਤੁਹਾਨੂੰ ਬੋਲਣਾ, ਉਹਨੇ ਬੋਲੀ ਜਾਣਾ, ਪਰਵਾਹ ਨਹੀਂ ਕਰਨੀ। ਜਿਹੜਾ ਕੰਮ ਤੁਸੀਂ ਕਰਦੇ ਜੇ, ਕਰੀ ਜਾਇਆ ਕਰੋ। ਜ਼ਿੰਦਗੀ ਵਿੱਚ ਚੰਗਾ ਕੰਮ ਕਰੋਗੇ ਤਾਂ ਵੀ ਲੋਕਾਂ ਨੇ ਬੋਲਣਾ, ਜੇ ਮਾੜਾ ਬੋਲਣਾ ਤੇ ਹੈ ਈ ਆ। ਤੇ ਬਾਕੀ ਇਹ ਵਾ ਕਿ ਆਪਣੇ ਜਿਹੜੇ ਕੰਮ ਤੇ ਟਾਰਗੇਟ ਰੱਖੋ ਤੇ ਆਪਣੇ ਕੰਮ ਤੋਂ ਪਿੱਛੇ ਨਾ ਮੁੜਿਆ ਕਰੋ। ਕਿਸੇ ਦੀ ਪਰਵਾਹ ਨਹੀਂ ਕਰਨੀ, ਕਿਸੇ ਦੀ ਪਰਵਾਹ ਨਾ ਕਰਿਆ ਕਰੋ। ਜਿਹੜਾ ਸਟੈਪ ਤੁਸੀਂ ਚੁਣਿਆ, ਅੱਗੇ ਤੁਰਦੇ ਜਾਓਗੇ ਤੇ ਫੇਰ ਈ ਅੱਗੇ ਮੰਜ਼ਿਲ ਮਿਲਣੀ, ਨਹੀਂ ਤੇ ਲੋਕਾਂ ਨੇ ਤੇ ਲੱਤਾਂ ਖਿੱਚੀ ਜਾਣੀਆਂ ਵਾ।
ਚਲੋ ਫਿਰ ਮਿਲਦੇ ਆ ਤੁਹਾਨੂੰ ਘਰ ਜਾ ਕੇ। ਰੁਕੇ ਰਸਤੇ 'ਚ, ਜਾ ਰਹੇ ਬਟਾਲੇ ਨੂੰ, ਕਿ ਜੋ ਰੋਹ ਪੀ ਜੀਏ ਜਾਂਦੇ ਜਾਂਦੇ। ਆ ਜਾਓ, ਰੋਹ ਪੀ ਲਓ ਫਿਰ। ਰਸਤੇ 'ਚ ਲੰਗਰ ਲੱਗਾ ਸੀ, ਐਂ ਕਿ ਚਲੋ ਫੁਲਕਾ ਛਕ ਜਾਂਦੇ ਇੱਕ ਇੱਕ। ਆ ਜਾਓ, ਛਕ ਲਓ ਫੁਲਕਾ ਲੰਗਰ ਦਾ।
ਜਾਨ ਕੱਢਤੀ ਉਹਨੂੰ। ਅੱਜ ਆਰਜੀ ਡਾਕਟਰ ਕਹਿੰਦਾ ਵੀ ਰੁਪਈਆ 30 ਲੱਖ ਜੋੜ ਦੋ ਤੇ ਫੇਰ ਘਰ ਬਣਨਾ ਤੁਹਾਡਾ। ਤੇ ਡੈਡੀ ਲਾਗੇ ਨਾਂ ਲਿਆ ਤੇ ਉਹਨੇ ਆਖਣਾ, ਉਹ ਰਹਿਣ ਦੇ, ਉਹਨੂੰ ਕਹਿ ਕੰਮ ਕਰ ਆਪਣਾ ਯਾਰ, ਅਸੀਂ ਆਪੇ ਬਣਾ ਲੈਣਾ।
ਮਿਸਤਰੀ ਤੋਂ ਬੱਲੇ ਲਿਆ ਆਇਆ ਨਹੀਂ ਅੱਜ।
ਆ ਮਿਸਤਰੀ ਅੱਜ ਫੇਰ ਨਹੀਂ ਆਇਆ। ਮਿਸਤਰੀ ਹੋਰ ਕਿਤੇ ਘਰ ਵੜ ਗਏ। ਹਾਸਾ ਪੈ ਗਿਆ ਕਰਨ ਅੱਜ ਤੇ ਪਤਾ ਹੀ
ਇੱਥੇ ਆਏ ਅੱਗੇ ਡੈਡੀ ਆਂਦੇ ਮਿਸਤਰੀ ਅੱਜ ਫੇਰ ਨਹੀਂ ਆਏ, ਉਹ ਰੱਖ ਕੇ ਗਏ।
ਕਿਸੇ ਦੇ ਘਰ ਵੜ ਗਏ ਮਿਸਤਰੀ ਹੈ ਨਹੀਂ ਯਾਰ।
ਹੋਰ ਘਰੇ ਠੀਕ ਸਾਰੇ?
ਸਭ ਵਧੀਆ ਵਧੀਆ। ਨਾਲੇ ਭਾਜੀ ਉਹ ਨਾ ਆਰਜੀ ਡਾਕਟਰ ਕਹਿੰਦਾ।
ਜਿਹੜੀ ਚੀਜ਼ ਤੈਨੂੰ ਚਾਹੀਦੀ ਹੈ ਤੇ ਬਾਕੀ ਪੈਸੇ ਤਾਂ ਤੈਨੂੰ ਖਾਣੇ ਹੀ।
ਹੂੰ ਹੂੰ ਕਿਹੜੇ ਭਲਾ?
ਆ ਜੋ ਪਲੰਬਰ ਦੇ ਸੁੱਚਾਂ ਸੱਚਾਂ ਦੇ ਜੋ ਇਲੈਕਟ੍ਰੋਨਿਕ ਪਲੰਬਰ ਦੇ ਚੀਜ਼ਾਂ ਨੇ, ਇਹ ਤੈਨੂੰ ਆਪ ਪਤਾ ਲੱਗਦਾ ਜਾਣਾ ਇੱਥੇ ਕਿਹੜੇ ਕਿਹੜੇ ਪੁਆਇੰਟ ਕਿੱਥੇ ਰਖਾਉਣੇ, ਕੀ ਕਰਨਾ, ਇਹ ਤੇਰੀ ਚੀਜ਼ ਰੱਖਣੀ ਆਪਣੀ ਚੀਜ਼ਾਂ ਜਿੱਥੇ ਉਹ ਕਹਿ।
ਹੈਂ?
ਕਹਿੰਦਾ ਭਾਜੀ ਦਰਵਾਜ਼ੇ ਕੱਢ ਕੇ ਤੇ ਬੈੱਡ ਬੁੱਡ ਕੱਢ ਕੇ, ਤੇ ਮੈਂ ਕਿਹਾ ਸੌਣਾ ਚਟਾਈਆਂ ਤੇ ਹੈ ਦੱਸੋ।
ਪੈਸੇ ਲੱਗਣੇ ਬੜੇ।
ਆ ਸਾਈ ਸਾਈ ਦਿਓ ਦੇ ਹੱਥ ਗਰਮ ਕਰ ਥੋੜਾ ਜਿਹਾ। ਫਰੀ ਲਾ ਕੇ ਉੱਤੇ ਲਾਤੀ ਗ੍ਰੇਡ ਕੱਸਤੀ।
ਲਾਤੀ, ਉਹ ਪਰਸੋਂ ਲਾਈ।
ਆ ਗਈ ਜਿੱਥੇ ਆਹ ਨੀ ਕੱਸਣ ਦੇ ਗ੍ਰੇਡ ਲਾ ਜਿਹੜੀ। ਇਹ ਕਦੋਂ ਕੱਸਣ?
ਤੇ ਤੈਨੂੰ ਡੀਕਣ ਡਿਆ, ਆਂਦੇ ਬੰਦਾ ਚਾਹੀਦਾ ਇੱਕ।
ਆਹੋ ਲੱਗਾ ਮੈਂ ਗਰਮ ਲੈਣ ਦਾ ਕਿੱਥੋਂ। ਮੈਂ ਤੇ ਉਹ ਪੀ ਕੇ ਆਏ, ਰੋਹ ਪੀ ਕੇ ਆਏ, ਉਹਦਾ ਵੀ ਮਜ਼ਾ ਮਾਰਤਾ ਇਹਨੇ ਫੜਦਾ ਯਾਰ। ਗਰਮ ਕਿੱਥੋਂ ਜਾਂਦਾ ਸਾਰਾ।
ਵਧੀਆ ਵਾ, ਗਲਾ ਖਰਾਬ ਨਹੀਂ ਹੁੰਦਾ ਤਾਂ ਗਰਮ ਰੱਖਿਆ।
ਤੁਸੀਂ ਕਿੱਦਾਂ ਪੀ ਜਾਂਦੇ? ਬਰਫ ਨਹੀਂ ਲੈਂਦੀ? ਬਰਫ ਨਹੀਂ ਲੈਂਦੀ?
ਓ ਜਾ ਭਰਾਵਾ, ਮੈਂ ਗਲਾ ਖਰਾਬ ਕਰਾਉਣਾ।
ਲੈ ਭਾਈ ਇੰਨੀ ਕੁ ਬੰਦਾ ਪਾਵੇ ਆ ਤੇ ਲੰਘਦਾ ਹੀ ਨਹੀਂ, ਗਲੇ ਤੋਂ ਨਹੀਂ ਠਾਹ ਹੁੰਦਾ। ਹੁਣ ਚੱਲੇ ਆ ਗਲੀ ਗਵਾਂਢ ਨੂੰ ਕਹਿਣ ਵਾਸਤੇ, ਇਹ ਸੱਦਾ ਦੇਣ ਵਾਸਤੇ ਵੀ ਆਇਓ ਵੀ ਆਪਣੇ ਇਹ ਆ।
ਜੇ ਕੋਈ ਚਾਹ ਪਿਆਊ ਪੀ ਲਿਓ।
ਜੇ ਕੋਈ ਚਾਹ ਪਿਆਊਗਾ ਨਾ ਤੇ ਮਾਸੀ ਜੀ ਪੀ ਲਾਂਗੇ। ਅਸੀਂ ਆਪਣੇ ਘਰ ਦਾ ਨਵਾਂ ਮਹੂਰਤ ਕਰਨਾ ਤੇ ਕਹਿਣ ਚੱਲੇ ਗਲੀ ਵਾਲਿਆਂ ਨੂੰ। ਹਾਂਜੀ, ਆ ਜਾਓ ਸਾਰੇ ਜਾਣੇ। ਚਲੋ ਜੀ ਚੱਲੀਏ, ਕਹਿਤਾ। ਚਲ ਬੂਹਾ ਖੜਕਾ ਹੁਣ। ਤੁਹਾਡੀ ਭਾਗ ਵੀ ਇੱਕ ਆਹ ਘਰ ਕਹਿ ਦੇਣਾ ਵਾ ਦੀਦੀ ਹੁਣਾਂ ਨੂੰ ਘਰੇ ਹੀ। ਲੈ ਵੀ ਪਹਿਲੇ ਘਰ ਆਏ, ਪਹਿਲਾ ਘਰ ਕੋਈ ਵੀ ਨਹੀਂ ਹੈਗਾ। ਚਲੋ ਚੱਲੀਏ। ਇੱਧਰ ਹੈ ਨਹੀਂ ਕੋਈ ਵੀ, ਵੱਜਾ ਜਿੰਦਰਾ ਮੈਂ ਵੇਖ ਲਿਆ ਵਾ। ਆ ਇੱਕ ਵੀਰ ਕਹਿੰਦਾ, ਇਹਦਾ ਨਾਂ ਕੀ ਹੁਸਨ ਆ? ਕੀ ਨਾਂ ਵੀਰ ਦਾ? ਆ ਹੁਸਨ ਹੀ ਹੈ, ਭੂਸ਼ਣ ਥੋੜੀ, ਹੁਸਨ ਨੇ ਹੁਸਨ
ਭੂਸ਼ਣ। ਉਹ ਬੈਲ ਟੈਂਕੀ ਉਹ ਵੀ ਬੈਲ।
ਨਹੀਂ, ਬੈਲ ਨਹੀਂ ਹੁਸਨ।
ਬੈਲ ਤੇ ਜਾਮ ਹੋਈ, ਵੱਜ ਗਈ, ਵੱਜ ਗਈ, ਵੱਜ ਗਈ ਬੈਲ। ਇਹਨਾਂ ਦਾ ਬਹੁਤ ਵਧੀਆ ਸੁਭਾਅ ਆ। ਮਾਸੀ ਜੀ ਕਹਿੰਦੇ ਵੀ
ਚਲੋ ਲਾਗੇ ਬੰਨੇ ਚ ਨਾ ਆਉਂਦਾ ਜਾਂਦਾ ਰਹੇ ਬੰਦਾ ਚਲੋ ਅਸੀਂ।
ਬੜਾ ਵਧੀਆ ਸੁਭਾਅ ਆਪਣਾ ਮਾਸੀ ਜੀ ਹੁਣੀ ਕਹਿਣ ਡਿਆ ਵੀ ਆ ਦੀਦੀ ਹੋਣਾ ਦਾ। ਆਹੋ, ਇਹੋ ਹੀ ਉਦਾਂ ਆ ਵੀ ਜ਼ਿਆਦਾ ਇੱਧਰ ਲੰਘ ਦਿੰਦੇ, ਕਮਾਉਂਦੇ ਚਲਾਉਂਦੇ ਆ। ਹੁਣ ਇੱਧਰ ਆਪਾਂ ਅੱਗੇ ਕਹਾਂਗੇ, ਇੱਥੋਂ ਆਹ ਇੱਕ ਦੋ ਘਰ ਹੈਗੇ ਨੇ, ਆਹ ਇੱਕ ਆਹ ਹੀ ਘਰ, ਆਹ ਦੋ ਘਰ ਕਹਿ ਦੇਣੇ ਆ ਤੇ ਇੱਥੋਂ ਮੁੜ ਕੇ ਮੋੜ ਕੱਟ ਕੇ ਉਧਰ ਇੱਕ ਦੋ ਘਰ ਆ, ਉਧਰ ਕਹਿ ਆਉਣਾ ਆ। ਬਸ ਥੱਕ ਗਈ, ਦੋ ਘਰ ਹੀ ਕਹਿਣਾ ਸੀ। ਬਸ ਆ ਥੱਕ ਗਈ ਜੀ, ਵੇਖ ਲਓ।
ਹੌਲੀ ਵੀ ਜਾਣਾ।
ਲੈ ਵੀ ਇੱਕ ਬੰਦਾ ਥੱਕ ਗਿਆ ਹੁਣ। ਹੁਣ ਆ ਵੀਰ ਆਇਆ ਨਾਲ ਸਾਡੇ, ਹੁਣ ਇਹ ਜਾਊਗਾ। ਮਾਸੀ ਵਿਚਾਰੀ ਇਕੱਲੇ ਚੱਲੇ ਸੀ ਤੇ ਮੈਂ ਕਿਹਾ ਉਹਨਾਂ ਦੀ ਇੰਨੀ ਕਿੱਥੇ ਅਜੇ ਵਾਕਫੀ ਹੋਈ ਹੈ ਕਿ ਨਹੀਂ? ਇੱਕ ਦੋ ਨੇ ਤੁਹਾਡੀ ਬਹੁਤ ਵਾਕਫੀ, ਤੁਹਾਨੂੰ ਜਾਣਦੇ ਆ।
ਮੇਰੀ ਵੀ ਕਿਹੜੀ ਨਹੀਂ ਅਜੇ।
ਇਹਨੇ ਪ੍ਰੋਗਰਾਮ ਕੀਤਾ ਕਿ ਨਹੀਂ ਘਰ?
ਹਾਂ।
ਮੈਂ ਤਾਂ ਕੱਲੀ ਚੱਲ ਚੱਲੀ ਹੁੰਦੀ ਲੋਕਾਂ ਦੇ ਘਰੀ, ਕੱਲੀ ਜਾ ਕੇ ਕਹਿ ਹੋਣਾ।
ਨਹੀਂ, ਉਧਰ ਤੇ ਵਾਕਫੀ ਹੈ ਨਾ, ਉਧਰ ਵਾਕਫੀ, ਇੱਧਰ ਕਹਿ ਦੀ।
ਇਹਨੂੰ ਕਹਿ ਦੇ, ਉੱਧਰ ਕਹਿ ਦੇ, ਅੱਜ ਜਿੰਨੇ ਲੱਗ ਜਾ ਘਰ।
ਲੈ ਵੀ ਵਾਈਫਾਈ ਵਾਲੇ ਵੀਰ ਨੂੰ ਬੇਨਤੀ ਆ ਵੀ ਵਾਈਫਾਈ ਇੱਥੇ ਲਾ ਜੇ, ਠੀਕ ਆ। ਇਹ ਨੈਟ ਪਲੱਸ ਵਾਲੇ ਵੀਰ ਨੂੰ ਬੇਨਤੀ ਆ ਬਸ।
ਬਾਹੂ ਨੂੰ ਹੁਣ ਕਿੱਥੇ ਜਾਣਾ?
ਹੁਣ ਆ ਬਾਊ,
ਇੱਧਰ ਨਹੀਂ, ਉੱਧਰ ਰਹਿੰਦਾ ਹੀ ਉਹ।
ਬਾਊ ਕਿੱਧਰ ਰਹਿੰਦਾ ਹੈ? ਉਹ ਇੱਧਰ ਹੀ ਆ ਯਾਰ।
ਨਹੀਂ, ਇੱਧਰ ਨਹੀਂ ਗਾ ਹੁਣ।
ਫਿਰ ਉਹ
ਨਾ ਪਾਉਂਦੇ ਨੀ ਜੁੱਤੀਆਂ, ਜੁੱਤੀ ਲਾ ਕੇ ਨੀ ਜਾਣਾ ਹਨਾ।
ਕਈ ਘਰ ਹੈਗੇ, ਕਈ ਘਰ ਰਸੋਈ 'ਚ ਚੱਪਲ ਲੈ ਕੇ ਨਹੀਂ ਜਾਂਦੇ।
ਜਾਂਦੇ ਨੀ।
ਵੈਸੇ ਸਹੀ ਗੱਲ ਆ, ਇੱਦਾਂ ਕਰਨੀ ਚਾਹੀਦੀ, ਵੈਸੇ ਸਤਿਕਾਰ ਕਰਨਾ ਚਾਹੀਦਾ ਵਾ।
ਕੰਧ ਤੱਕ ਨਹੀਂ ਜਾਂਦੇ। ਤੇ ਵਧੀਆ ਸਗੋਂ ਰਸੋਈ ਚ ਨਹੀਂ ਖੜਦੇ ਹਨਾ ਚੱਪਲ ਚੁੱਪਲ।
ਹੂੰ ਹੂੰ ਮੈਂ ਵੀ ਸੇਵੀਆਂ ਲਿਆਂਦੀਆਂ, ਸੇਵੀਆਂ ਵੱਲ ਕੋਈ ਧਿਆਨ ਨਹੀਂ ਕਰਨ ਡਿਆ। ਚਲੋ ਫਿਰ ਮੈਂ ਹੀ ਖਾ ਲੈਂਦਾ, ਤੁਸੀਂ ਖਾ ਲਓ ਫਿਰ।
ਕੱਲ ਅਸਲ ਚ ਲਾਈਟ ਆਈ ਸੀ 5 ਵੱਜ ਕੇ 49 ਮਿੰਟ ਤੇ, ਮੈਂ ਵੇਖਿਆ ਸੀ ਟਾਈਮ। ਹੁਣ 41 ਹੋ ਗਏ ਨਾ।
ਨਾ।
49 ਤੇ ਆਈ।
ਹੁਣ ਆ ਵੀ ਜਾਵੇ, ਅੱਜ ਕੰਮ ਚੱਲਣਾ ਨਹੀਂ, ਅੱਜ ਆਪਾਂ ਕੰਮ ਕੀਤਾ ਨਹੀਂ ਇੱਥੇ ਕੋਈ। ਮਤਲਬ ਟਾਈਮ ਲੰਘ ਗਿਆ ਉਹਨੂੰ, ਉੱਧਰ ਚਲੇ ਗਿਆ, ਕਿੰਨਾ ਟਾਈਮ ਉੱਧਰ ਲੰਘ ਗਿਆ। ਚਲੋ ਹੁਣ ਚੱਲਦੇ ਹਾਂ ਘਰ। ਮੈਂ ਫੜਨਾ ਕਿੱਥੇ ਜਾਣਾ?
ਲੈ ਜਾਓ, ਲੈ ਜਾਓ। ਨਮਕੀਨ ਇੱਥੇ ਰਹਿਣ ਦੋ ਭਾਵੇਂ।
ਮਸ਼ੀਨ।
ਆਹ ਖਾਣ ਵਾਲਾ।
ਮੈਂ ਮੰਮੀ ਕਹਿੰਦੇ ਫੋਨ ਇੱਥੇ ਰਹਿਣ ਦੇ ਮੰਮੀ ਦਾ। ਪਾਣੀ ਭਰ ਲਿਆ ਸਵੇਰੇ ਫਿਰ।
ਆਹੋ। ਮੰਮੀ ਉਹ ਆ ਗਈ ਆਵਾਜ਼ ਵੇ।
ਹੁਣ ਵੇਲਾ ਵਾ ਕਹਿ ਤਾ। ਠੀਕ ਹੈ।
ਮੈਂ ਕਹਿਣਾ ਕਹਿਣਾ ਹਜੇ।
हाँ हाँ, ਆਡੀ ਮੰਮੀ ਨੂੰ ਕਹਿ।
ਮੈਂ ਨਹੀਂ ਖਾਣੀ।
मम्मी नहीं खाएगी ना, तो मम्मी नहीं खाएगी तो बच्चे भी नहीं खाएंगे। देख, आज का रूल ऐसा है कि कल का रूल का मालूम नहीं।
ਅੱਛਾ,
<laughs> सही है ना?
ਚਲੋ।
ਮੰਮੀ ਦਾ ਰੂਲ ਇਹ ਵਾ ਕਿ ਅੱਜ बड़ा रूल ये है कि आज बड़े का रूल चलेगा, बड़ा नहीं खाएगा, छोटा भी नहीं खाएगा। तो कल देखेंगे क्या होएगा, कल को छोटा खाएगा।
ਤੇ ਚੰਗੀ ਆ ਕੱਦੀ ਤੇ ਚੋਕਾ ਰੱਖ ਕੇ।
ਰੱਖ ਲੈਣਾ, ਫਿਰ ਸਵੇਰੇ ਰੱਖੂੰਗਾ ਸਵੇਰੇ। ਮੰਮੀ ਕਹਿੰਦੇ ਟੀਨੇ।
ਆਟਾ ਤੇ ਜ਼ਰੂਰੀ ਖੜਨਾ, ਇਧਰੋਂ ਦੀ ਜਾਣਾ ਨਹੀਂ ਚਾਹੀਦਾ, ਬੱਦਲ ਆ।
ਪਹੁੰਚ ਗਏ ਅਸੀਂ ਘਰ। ਬੱਦਲ ਵੇਖੋ ਕਿੰਨਾ ਹੋਇਆ ਵਾ। ਮੀਂਹ ਪਤਾ ਨਹੀਂ ਕਿੰਨਾ ਕੁ ਆ ਜਾਣਾ, ਕਣਕਾਂ ਵੀ ਪੱਕੀਆਂ ਪਈਆਂ। ਬਾਰਿਸ਼ ਕਿੱਥੇ ਕਿੱਥੇ ਹੋਣ ਡਈ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਕਿਸਾਨਾਂ ਵੀਰਾਂ ਦਾ ਕਾਫੀ ਨੁਕਸਾਨ ਹੋਣਾ, ਕਣਕਾਂ ਪੱਕੀਆਂ ਜਿੱਥੇ ਜਿੱਥੇ ਵੱਢੀਆਂ ਗਈਆਂ ਉੱਥੇ ਚਲੋ ਠੀਕ ਵਾ, ਜਿਨ੍ਹਾਂ ਦੀਆਂ ਵੱਢਣ ਵਾਲੀਆਂ ਉਹਨਾਂ ਦਾ ਤਾਂ ਵਿਚਾਰਿਆਂ ਦਾ ਬਹੁਤ ਔਖਾ ਹੋਇਆ ਨਾ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। Bye, good night. ਰੱਬ ਰਾਖਾ।